ਤੇ ਅਣਦੇ ਪਖਵਾਲ ਰੋਡ ਸਥਿਤ ਕਰਨੈਲ ਨਗਰ ਇਲਾਕੇ ਦੇ ਵਿੱਚ देर रात ਕੁਝ ਸ਼ਰਾਰਤੀ ਅਨਸਰਾਂ ਨੇ ਅਮਨ ਕਾਨੂੰਨ ਨੂੰ ਦਾਹ ਤੇ ਲਾਉਂਦਿਆਂ ਇੱਕ ਪਰਿਵਾਰ ਤੇ ਹਮਲਾ ਕਰ ਦਿੱਤਾ ਮੁਲਜ਼ਮ ਤੇਜ਼ ਤਾਰ ਹਥਿਆਰਾਂ ਦੇ ਨਾਲ ਲੈਸ ਸਨ ਅਤੇ ਉਹਨਾਂ ਨੇ ਇਸ ਦੌਰਾਨ ਔਰਤ ਨੂੰ ਵੀ ਨਹੀਂ ਬਖਸ਼ਿਆ ਜਿਸ ਨੇ ਇਲਾਕੇ ਦੀਆਂ 2-3 ਕਾਰਾਂ ਦੇ ਪੰਨ ਤੋੜ ਕੀਤੇ ਉੱਥੇ ਕੁਝ ਸੀਸੀਟੀਵੀ ਕੈਮਰੇ ਵੀ ਟੁੱਟ ਗਏ ਹਾਲਾਂਕਿ ਘਟਨਾ ਦੀਆਂ ਕੁਝ ਸੀਸੀਟੀਵੀ ਤਸਵੀਰਾਂ ਸਾਹਮਣੇ ਆਈਆਂ ਹਨ ਸਥਾਨਕ ਲੋਕਾਂ ਅਤੇ ਪੀੜਤ ਪਰਿਵਾਰ ਦੇ ਰਿਸ਼ਤੇਦਾਰ ਮੁਤਾਬਕ ਦੋਸ਼ੀ ਰਾਤ ਕਰੀਬ 1 ਵਜੇ ਇੱਕ ਘਰ ਦੇ ਵਿੱਚ ਦਾਖਲ ਹੋਏ ਅਤੇ ਹਮਲਾ ਕਰ ਦਿੱਤਾ ਇਹਨਾਂ ਦੇ ਵਿੱਚ ਇੱਕ ਮੁਲਜ਼ਮ 2 ਮਹੀਨੇ ਪਹਿਲਾਂ ਹੀ ਜੇਲ੍ਹ ਤੋਂ ਛੁੱਟਿਆ ਹੈ ਇਸ ਦੌਰਾਨ ਉਸ ਨੇ 3 ਔਰਤਾਂ ਤੇ 2 ਨੌਜਵਾਨਾਂ ਤੇ ਹਮਲਾ ਕਰ ਦਿੱਤਾ ਇਹਨਾਂ ਦੇ ਵਿੱਚੋਂ ਇੱਕ ਔਰਤ ਦੀ ਉਂਗਲੀ ਵੱਢ ਦਿੱਤੀ ਗਈ ਸੀ ਜਦਕਿ ਇੱਕ ਨੌਜਵਾਨ ਦੇ ਕੰਨ ਵੀ ਕੱਟ ਦਿੱਤੇ ਗਏ ਸਨ ਹਾਲਾਂਕਿ ਉਸ ਨੂੰ ਦੋਸ਼ੀ ਬਾਰੇ ਪਤਾ ਨਹੀਂ ਹੈ ਜ਼ਖਮੀਆਂ ਦੀ ਪਛਾਣ ਤਾਰਾ ਸਿੰਘ ਅਮਨਦੀਪ ਕੌਰ ਬਜ਼ੁਰਗ ਸਰਬਜੀਤ ਕੌਰ ਬਜ਼ੁਰਗ ਸਰਜੀਤ ਕੌਰ ਅਤੇ ਧੀਰਜ ਤਵੱਜੂ ਹੋਈ ਹੈ ਪੀੜਤਾਂ ਨੂੰ ਹਸਪਤਾਲ ਭੇਤੀ ਕਰਵਾਇਆ ਗਿਆ ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ ਜਦੋਂ ਕਿ ਹਮਲਾ ਕਰਨ ਵਾਲੇ ਬਦਮਾਸ਼ਾਂ ਦਾ ਆਗੂ ਨਿਊਟਨ ਨਾਮ ਦਾ ਨੌਜਵਾਨ ਦੱਸਿਆ ਜਾ ਰਿਹਾ ਹੈ। ਉਥੇ ਥਾਣਾ ਦੁੱਗਰੀ ਦੇ ਐਸਐਸਓ ਨੇ ਦੱਸਿਆ ਕਿ ਉਹਨਾਂ ਨੂੰ ਮਾਮਲੇ ਸੰਬੰਧੀ ਸ਼ਿਕਾਇਤ ਮਿਲਿਆ ਤੇ ਉਹਨਾਂ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਮੈਟਰ ਕੀ ਹੋਇਆ ਵੀਰੇ ਪੂਰਾ ਮੈਟਰ ਦਾ ਵੀਰੇ ਕੁਝ ਨਹੀਂ ਪਤਾ ਵੀ ਆਪਾਂ ਤਾਂ ਡਰਾਈਵਰ ਬੰਦੇ ਆ ਸਾਡੀਆਂ ਗੱਡੀਆਂ ਮਾਲਕ ਦੀਆਂ ਚਲਾਉਂਦੇ ਆ ਸੀ। ਤੇ ਬਾਹਰ ਖੜੀਆਂ ਸੀ ਸਾਡੀਆਂ ਜਾਨ ਤਾਂ ਰੋਲਾ ਪੈਂਦਾ ਸੁਣਿਆ ਵਾ ਜਦੋਂ ਸਾਡੀ ਗੱਡੀ ਦਾ ਸ਼ੀਸ਼ਾ ਭੰਨੇ ਉਹਨਾਂ ਨੇ ਤੁਰੇ ਜਾਂਦਿਆਂ ਨੇ। ਉਦੋਂ ਸਾਨੂੰ ਬਾਅਦ ਸੁਣ ਕੇ ਪਤਾ ਲੱਗਿਆ ਉਦੋਂ ਦੇਖਿਆ ਵੀ ਵੱਡ ਟੱਕਰ ਕਰਕੇ ਗਏ ਆ ਝਗੜਾ ਕਿਸ ਕੱਲੋਂ ਹੋਇਆ ਸੀ ਇਹਦਾ ਵੀਰੇ ਕੁਝ ਨਹੀਂ ਪਤਾ ਸਾਨੂੰ ਲੱਗਦਾ ਵੀ ਉਹ ਮੁੰਡਾ ਕਹਿੰਦੇ ਵੀ ਜਿਹਨੇ ਹਮਲਾ ਕੀਤਾ ਉਹ ਤਾਂ ਜੀਨ ਕੱਟ ਕੇ ਆਇਆ ਬਣਾ ਜਿਹਨੇ ਉਹਦਾ ਉਹਨੂੰ ਵੀ ਨਹੀਂ ਜਾਣਦੇ ਤਾਂ ਹਨ ਤਾਂ ਇਹਦੇ ਬਾਰੇ ਕੁਝ ਨਹੀਂ ਪਤਾ ਵੀ ਕੌਣ ਸੀ ਬੰਦਾ ਕੌਣ ਨਹੀਂ ਯਾਨੀ ਵੀ ਅਸੀਂ ਕਿਸੇ ਨੂੰ ਨਹੀਂ ਪਛਾਣਦੇ ਅਸੀਂ ਕੰਮ ਕਰ ਜਿਹੜਾ ਮੇਨ ਪੰਗਾ ਸੀ ਕਿਹਦੇ ਨਾਲ ਸੀ ਇਹ ਮੇਨ ਲੜਾਈ ਕਿਹਦੇ ਨਾਲ ਸੀ ਨਹੀਂ ਵੀਰੇ ਇਹ ਨਹੀਂ ਪਤਾ ਸਾਨੂੰ ਇਹਦੇ ਬਾਰੇ ਕੁਝ ਨਹੀਂ ਪਤਾ ਸਾਨੂੰ ਤਾਂ ਬਸ ਇੰਨਾ ਪਤਾ ਲੱਗਿਆ ਵਾ ਪੱਟਰ ਕਿਨੇ ਹੋਏ ਲੋਕ ਪਟੜੇ ਇਹਨਾਂ ਦੇ ਘਰ ਦੇ 4 ਜਾਣੇ ਆ ਇੱਕ ਇਹਨਾਂ ਦੇ ਘਰ ਦਾ 5 ਜਾਣੇ 5 ਜਾਣੇ ਗੱਡੀਆਂ ਕਿੰਨੀਆਂ ਕੋ ਤੋੜਪਨ ਕੀਤੀ ਗੱਡੀਆਂ 2 ਪਾ ਪੰਨ ਗਏ ਵੀਰੇ ਦੋਨੇ ਸਾਡੀਆਂ ਜੀ ਇੱਕ ਮੇਰਾ ਭਰਾ ਚਲਾਉਂਦਾ ਸੀ ਤੇ ਇੱਕ ਮੈਂ ਚਲਾਉਂਦਾ ਠੀਕ ਹੋ ਗਿਆ ਇੱਕ ਹਾਂਜੀ ਬੀਬੀ ਕੀ ਨਾਮ ਹੈ ਤੁਹਾਡਾ ਮੇਰਾ ਬਲਵਿੰਦਰ ਕੌਰ ਕਿਹੜੀ ਕਿਹੜਾ ਮੁੱਲਾ ਪੈਂਦਾ ਜੀ ਇਹ ਪੈਂਦਾ ਕਰਨਾਲ ਸਿੰਘ ਨਗਰ ਕੀ ਮੈਟਰ ਕੀ ਹੋਇਆ ਜੀ ਇਹ ਮੈਟਰ ਜੀ ਸਾਨੂੰ ਹੋਰ ਤਾਂ ਕਿਸੇ ਦਾ ਹੰਡਾ ਪਤਾ ਨਹੀਂ ਵੀ ਸਾਨੂੰ ਇਹ ਨਹੀਂ ਪਤਾ ਲੱਗਿਆ ਵੀ ਘਰੇ ਆ ਕੇ ਬੰਦੇ ਆਪ ਹੈ ਮੇਰੀ ਜਠਾਣੀ ਪਈ ਸੀ ਉਹ ਮੰਜੇ ਤੇ ਮੰਜੇ ਤੇ ਉਹਨੂੰ ਆ ਕੇ ਉਹਨਾਂ ਨੇ ਮਾਰਿਆ ਮੇਰਾ ਜਠਾਣੀ ਦਾ ਬੇਟਾ ਸੀਗਾ ਸਾਡਾ ਭਤੀਜਾ ਉਹਨੂੰ ਅੰਦਰ ਕੁੱਟਿਆ ਉਹਨਾਂ ਨੇ ਬਹੁਤ ਸਾਡੀ ਮੇਰੀ ਭਤੀਜੀ ਆ ਉਹਦੇ ਸੱਟਾਂ ਬਹੁਤ ਲੱਗੀਆਂ ਭਤੀਜੀ ਦੀ ਲੜਕੀ ਆ ਉਹਦੀ ਉਂਗਲੀ ਵੀ ਵੱਟਦੀ ਤੇ ਸਾਰਾ ਕੁਝ ਜਾਣੀ ਉਹਦੀ ਬਾਹ ਤੇ ਵੀ ਸੱਟ ਮਾਰੀ ਕਿੰਨੇ ਕੁ ਬੰਦੇ ਨੇ ਹਮਲਾ ਕੀਤਾ ਸੀ ਹਮਲਾ ਸੀਗਾ 50 60 ਬੰਦੇ ਹੈਗੇ ਤੇ ਹਥਿਆਰ ਕੀ ਸੀ ਉਹਨਾਂ ਕੋਲ ਉਹਨਾਂ ਕੋਲੇ ਕਿਰਪਾਨਾਂ ਸੀਗੀਆਂ ਤੇ ਬਾਕੀ ਹੋਰ ਜਿਹੜੇ ਚੱਕ ਚੁੱਕੂ ਹੁੰਦੇ ਨੇ ਉਹ ਸੀਗੇ ਤੇ ਮਤਲਬ ਲੜਾਈ ਦਾ ਕਾਰਨ ਕੀ ਆ ਜੀ ਪੁੱਤ ਹੋ ਲੜਾਈ ਦਾ ਸਾਨੂੰ ਕੋਈ ਕਾਰਨ ਨਹੀਂ ਸੰਤ ਮਾਰੇ ਦੇ ਪਤਾ ਲੱਗਿਆ ਵੀ ਉਹ ਕਿਉਂ ਮਾਰ ਕੇ ਗਿਆ ਤੇ ਗੱਲ ਇਹ ਵੀ ਸੁਣਨੀ ਚਾਹੀ ਕਹਿੰਦੇ ਪੂਰਾ ਪਰਿਵਾਰ ਹਸਪਤਾਲ ਚ ਦਾਖਲ ਹਾਂ ਦਾਖਲ ਆ ਕਿੰਨੇ ਪਰਿਵਾਰ ਦੇ ਮੈਂਬਰ ਚਾਰ ਪੰਜ ਪਰਿਵਾਰ ਦਾਖਲ ਨੇ ਕੋਣ ਕੋਣ ਨੇ ਜੀ ਇੱਕ ਚਾਰ ਪਰਿਵਾਰ ਇਸ ਘਰ ਦੇ ਨੇ ਇੱਕ ਇਹਨਾਂ ਦਾ ਲੜਕਾ ਤੇ ਵਿਚਾਰਾ ਕੰਮ ਤੋਂ ਆਉਂਦਾ ਸੀਗਾ ਉਹ ਨਾਲ ਕੰਮ ਤੋਂ ਆਉਂਦੇ ਤੇ ਕੰਵਰਟਾ ਟੋਟਲ 5 ਜਣੇ ਆ ਹਾਂ 5 ਜਣੇ ਆ ਤੇ ਕੋਈ ਕਹਿੰਦੇ ਵੀ ਜਿਨ੍ਹਾਂ ਨੇ ਹਮਲਾ ਕੀਤਾ ਉਹ ਜੇਲ ਵੀ ਕੱਟ ਕੇ ਆਏ ਨੇ ਯਰ ਕੱਟ ਕੇ ਆਏ ਨੇਲੀ ਛੁੱਟੀ ਆਇਆ ਉਹ ਕਿਹੜੀ ਕਿਹੜੇ ਗੇਸ ਤੋਂ ਆਏ ਦੀ ਉਹ ਇਹ ਵੀ ਲੜਾਈ ਦੇ ਕਹਿ ਤੋਂ ਹੀ ਆਇਆ ਹੋਇਆ ਮਾਤਾ ਗੁੰਡਾਗਰਦੀ ਦਿਨਵਾਰ ਤੇ ਵੱਧੀ ਜਾਰੀ ਕਿਸ ਕਿਹਨ ਦੇ ਦਈ ਤੁਸੀਂ ਹਾਂ ਬਸ ਹੁਣ ਪਤਾ ਇੰਨਾ ਨਹੀਂ ਮੈਨੂੰ ਪਤਾ ਹੈਗਾ ਤੇ ਉਸ ਕੋ ਕਾਰਵਾਈ ਦੀ ਮੰਗ ਕਰਦੇ ਹਾਂ ਕਰਦੇ ਹਾਂ ਅਸੀਂ ਕਹਿੰਦੇ ਜੋ ਮੰਗ ਹੋਗੀ ਸਾਡੇ ਸਾਡੇ ਪਰਿਵਾਰ ਨੂੰ ਸਹੀ ਹੋਣਾ ਚਾਹੀਦਾ ਵੀ ਕਿਉਂ ਸਾਡੇ ਪਰਿਵਾਰ ਤੇ ਆ ਜੋ ਕੋਈ ਉਹਨਾਂ ਨੇ ਗਲਤੀ ਕਰਦਾ ਉਹਨੂੰ ਸਮਝਣਾ ਇਹ ਮਾਤਾ ਮੁੰਡੇ ਅੰਦਰ ਹੀ ਵੱਡੇ ਸੀਗੇ ਹਾਂ ਅੰਦਰ ਹੀ ਵੱਡੇ ਅੰਦਰ ਹੀ ਵੜ ਕੇ ਸਭ ਕੁਝ ਕੀਤਾ ਉਹਨੇ ਨਹੀਂ ਇਹ ਗੱਲ ਕਰੀਏ ਲੜਾਈ ਦਾ ਕਾਰਨ ਸੀ ਅੰਦਰੋਂ ਲੁੱਟਖੋ ਵੀ ਕੀਤੀ ਕੋਈ ਸਮਾਨ ਨਹੀਂ ਉਹਨਾਂ ਨੇ ਟਮਾ ਟਾਮਾ ਵੀ ਲੈ ਗਿਆ ਕੋ ਚੱਕ ਕੇ ਸਾਰਾ ਸਮਾਨ ਵੀ ਲੈ ਕੇ ਗਏ ਨੇ ਅੱਛਾ ਕਿੰਨਾ ਕੁ ਨੁਕਸਾਨ ਆਇਆ ਨੁ ਗੱਡੀਆਂ ਬਾਹਰ ਗੱਡੀਆਂ ਤੇ ਗੱਡੀਆਂ ਦੇ ਸੀਸੇ ਭੰਨੇ ਅੱਛਾ ਜਾਂ ਆ ਗਵਾਂਡੀਆਂ ਦੀਆਂ ਗੱਡੀਆਂ ਸੀਗੀਆਂ ਇਹਨਾਂ ਦੀਆਂ ਗੱਡੀਆਂ ਸੀਗੀਆਂ ਇਹਨਾਂ ਦੀਆਂ ਗੱਡੀਆਂ ਤੁਸੀਂ ਤੁਹਾਡਾ ਮੈਂ ਮਹੇਸ਼ ਕੁਮਾਰ ਆ ਜੀ ਜਿਹੜੇ ਮਲੇਚਰਾ ਨਿਊ ਸੀ ਅਸੀਂ ਆਹੀ ਕਿੰਨੇ ਨਾਲ ਬਗਲੀ ਨਿਆਲ ਸਿੰਘ ਨਗਰ ਕਾ ਨੈਸ਼ਨ ਨਗਰ ਫੇਸਰੀ ਅੱਛਾ 15 ਨੰਬਰ 25 ਨੰਬਰ 24 ਨੰਬਰ 24 ਨੰਬਰ ਵਾਲੀ ਮੁੰਡਾ ਕਰਦੀ ਹੋਈ ਹੈ ਤੁਹਾਡਾ ਮੁੰਡਾ ਵੀ ਫਟੜਾ ਹੈ ਕੀ ਗੱਲਬਾਤ ਹੈ ਕਿਥੋਂ ਆ ਰਹੇ ਹੋ ਮੁੰਡਾ ਕਰਦੇ ਦੇਖ ਲਈਏ ਪਰ ਨਹੀਂ ਪਤਾ ਆਪਾਂ ਸੁੱਤੇ ਪਏ ਸੀ ਜਦੋਂ ਇੱਥੇ ਮੁੰਡੇ ਆਏ ਇਹਨਾਂ ਨੇ ਅੰਦਰ ਬਹੁਤ ਜ਼ਿਆਦਾ ਤੋਰਫਾਨ ਹੋਈ ਹੈ ਤੋਰਫਾਨ ਤੋਂ ਬਾਅਦ ਜਦੋਂ ਸਾਡਾ ਬੰਦਾ ਇੱਥੇ ਕੰਮ ਤੋਂ ਆਇਆ ਉਹਨਾਂ ਨੇ ਕਿਹਾ ਵੀ ਭਾਜੀ ਅਸੀਂ ਬੰਦੇ ਕੰਮ ਵਾਲੇ ਬੰਦੇ ਤਾਂ ਵੀ ਉਹਨਾਂ ਨੇ ਸਿੱਧਾ ਤਲਵਾਰਾਂ ਚੱਕ ਕੇ ਮਾਰਿਆ ਹੂੰ ਪਤਾ ਨਹੀਂ ਕੌਣ ਸੀ ਸਾਰੇ ਮੂੰਹ ਹੱਤ ਬੰਦੇ ਪਏ ਸੀ ਫਿਰ ਸਾਡੇ ਕੈਮਰੇ ਤੋੜ ਗਏ ਉਹਦੇ ਕੈਮਰੇ ਤੋੜ ਗਏ ਕਿੰਨੇ ਕੁ ਬੰਦੇ ਸੀਗੇ ਖਾਲਾ ਫੋਨ ਕੇ 20-30 ਬੰਦੇ ਤੋਂ ਉੱਪਰ ਹੀ ਹੋਣਗੇ ਹਥਿਆਰ ਨਹੀਂ ਬਸ ਬਹੁਤ ਸੀ ਹਥਿਆਰ ਤੋਂ ਕੀ ਸਾਰੇ ਜਿਹੜੇ ਕੈਮਰੇ ਤੋੜ ਗਏ ਸੀਸੀ ਕੈਮਰੇ ਦਾ ਰਿਕਾਰਡ ਹੋ ਹੀ ਗਿਆ ਉਹਨਾਂ ਕੈਮਰੇ ਹਾਂਜੀ ਹਾਂਜੀ ਹੋਰ ਹੋਰ ਵੀ ਤਾਂ ਪਹਿਲੇ ਹੋਈ ਆ ਰਿਕਾਰਡਿੰਗ ਹੋਈ ਹੋਈ ਆ ਤੇ ਕੀ ਗੁੰਡਾਗਰਦੀ ਖੂਬ ਚੱਲੀ ਆ ਨਹੀਂ ਪਤਾ ਰਿਕਾਰਡਿੰਗ ਪਹਿਲੇ ਵੀ ਹਾਂਜੀ ਜਿਵੇਂ ਗੁੰਡਾਗਰਦੀ ਹੋਈਏ ਪੁਲਿਸ ਅਧਿਕਾਰੀਆਂ ਤੋਂ ਗੁੰਡਾਗਰਦੀ ਦਾ ਕੀ ਪ੍ਰਸ਼ਾਸਨ ਨੇ ਕੀ ਕੀਤਾ ਅਜ ਤੱਕ ਕੋਈ ਕੁਝ ਨਹੀਂ ਕਰਦੇ ਲੜਾਈਆਂ ਸਰਿਆਂ ਮਾਉਂਦੇ ਪੁਲਿਸ ਸਰਿਆਂ ਮਾਉਂਦਾ ਪੁਲਿਸ ਨੂੰ ਅੱਧੇ ਘੰਟੇ ਤੱਕ ਦਵਾ ਕਿਤੇ ਕੋਈ ਪੁਲਿਸ ਨਹੀਂ ਪਹੁੰਚੇ ਜੀ ਜਿਹੜਾ ਤੁਹਾਡਾ ਪੰਜਾ ਉਹਦੇ ਲੱਗੀ ਕਿੱਥੇ ਲੱਗੀ ਜੀ ਉਹਦੇ ਤੇ ਵਾਰ-ਵਾਰੇ ਪੂਰਾ ਸਰ ਭੜਾਇਆ ਪਿਆ ਜੀ ਸਰ ਇਨਫੋਰਮੇਸ਼ਨ ਕੀ ਹੈ ਜੀ ਤੁਹਾਡੇ ਕੋਲ ਕੁਝ ਨਹੀਂ ਹੈ ਮੈਨੂੰ ਫਿਰ ਦਾਖਲ ਹੋਇਆ ਉਹਦੇ ਰਾਤ ਨੂੰ ਗੱਲ ਨੂੰ ਕਿੰਨੇ ਕੁ ਬੰਦੇ ਫੱਟੜ ਹੋਏ ਉਸੇ ਨੂੰ ਕਰਕੇ ਨਿਕਾਣਾ ਹੋਵੇ ਇੱਕ ਪੁਲਿਸ ਵਾਲੇ ਹੋਵੇ ਜੇ ਬਿਆਨ ਲਿਖਾ ਕੇ ਉਹਦੇ ਫੇਰ ਉਹ ਕਰਕੇ ਭੇਜਦਾ ਤੇ ਕਹਿੰਦੇ ਪੰਜ ਮੈਂ ਲੋ ਇਕਲਿਟੀ ਦੀ ਉਂਗਲਾਂ ਵੀ ਕੱਟੀਆਂ ਜਾਂਦੀਆਂ ਨੇ ਦੇਖ ਬੜਾ ਤਾਈ ਕਹਿੰਦੇ 12 ਵਜੇ ਬਾਈ ਕਾਦੇ ਕੱਚੀ ਗੱਲ ਨਹੀਂ ਕਰਾ ਜਾਂਦੇ ਇੱਕ ਤਰ੍ਹਾਂ ਬੰਦੇ ਜਾਵਣ ਉਹ ਕਲਟੀਮਾ ਭੇਜਿਓ ਮੈਂ ਕੋ ਗੱਲ ਚੱਲ ਜੇ ਕੋਈ ਮੈਂ ਤੁਸੀਂ ਹੀ ਮਰ ਜਾਂਦਾ ਬਣਦੀ ਕਾਰ ਵੀ ਕੀਤੀ ਜਾਏਗੀ ਬਣਦੀ ਗੱਲ ਵੀ ਰਹਿਾਂਗੇ ਵੀ ਉਹ ਬਣ ਰਹੀ ਆ ਤੇ ਬਾਦੀ ਚੱਲੀਏਗੇ ਤੇ ਕਿਸੇ ਆ ਜੀ ਤੇਰੇ ਅਸਾਰਾ ਗੱਲ ਜਰਰੀ ਫਾਰੀ ਮੂਵੀ ਹੈਗੇ ਬੱਤੀ ਦਾ ਫਰਮ ਇੱਕ ਵਾਰ ਸ਼ੁਰੂ ਕਰ ਲੈ ਲੋ ਸਾਰਾ ਦੇ ਕੋਈ ਤਰ ਪਕੜ ਦੀ ਸ਼ੁਰੂ ਕਰ ਲਈਏ ਫਿਰ ਦੇਖ ਲਗਾ ਅਸੀਂ ਦੋ ਲੈਣਾ ਲਿਖ ਕੇ ਪਈਏ ਇੰਟਰਵਿਊ ਕੀਤੀ ਇਹ ਹੀ ਲਿਖ ਦਈਏ ਪੂਲਸ ਕਹਿ ਰਹੀ ਕਿ ਜੋ ਛਾਣਬਿੰ ਚੱਲ ਰਹੀ ਹੈ ਜੋ ਗੱਲ ਦੀ ਕਰਦਾ ਹੈ ਥੈਂਕ ਯੂ ਸਰ